ਮੈਂ ਆਪ ਜੀ ਸਾਹਮਣੇ ਹੱਥ ਜੋੜ ਕੇ ਬੇਨਤੀ ਕਰਦਾ, ਮੰਮਾ ਜੀ ਦੇ ਆਪਰੇਸ਼ਨ ਲਈ ਮਦਦ ਕਰ ਦਿਓ।
ਇਹ ਜਿਹੜਾ ਦੁੱਖ ਆਪਣੇ ਉੱਤੇ ਝੱਲ ਕੇ ਵੇਖਿਓ, ਆਪਣੇ ਤੇ ਮਹਿਸੂਸ ਕਰਕੇ ਵੇਖਿਓ।
ਸਾਰੇ ਕੋ ਮੰਗ ਮੰਗ ਵੇਖ ਲਿਆ, ਕਿਸੇ ਨੇ ਨਹੀਂ ਕੋਲ ਤੇ ਉਲਟ ਜਾਮ ਲਾਏ ਆ ਵੀਰ। ਤਾਂ ਮੈਂ ਪੁੱਤ ਆਪਣੇ ਪਾਣੀ ਦੇ ਸਿਰ ਤੇ ਕੱਢੇ ਆ ਤੇ ਮੇਰਾ ਮੁੰਡਾ ਇੰਨਾ ਬਿਮਾਰ ਬਾਅਦ ਚ ਹੋ ਗਿਆ ਸੀ ਨਾ।
ਵੀਹ ਦਿਨ ਜਿਹੜੇ ਆ ਪਾਣੀ ਦੇ ਪਾਣੀ ਦੇ ਸਹਾਰੇ ਬੱਚਾ ਜਿਹੜਾ ਵਾ ਜਿਉਂਦਾ ਰਿਹਾ। ਸ਼ੇਅਰ ਦੇ ਨਾਲ ਕਿਸੇ ਦੀ ਮਦਦ ਹੋ ਸਕਦੀ। ਪ੍ਰਵਾਸੀਆਂ ਵਾਂਗੂ ਕਦੇ ਕਿਤੇ ਬਹਿੰਦੇ ਆ, ਕਦੇ ਕਿਤੇ ਬਹਿੰਦੇ ਆ, ਆਂਦੇ ਕਦੇ ਕੋਈ ਕੱਢ ਦਿੰਦਾ ਵਾ, ਕਿਤੇ ਕੋਈ ਕੱਢ ਦਿੰਦਾ ਵਾ।
ਲੋਕੀ ਜੇ
ਜੇ ਪਿੱਤਾ ਫਟ ਗਿਆ ਤੇ ਮੌਤ ਵੀ ਹੋ ਸਕਦੀ ਹੈ। ਉਹੋ ਹੀ ਕੇਸ ਤੁਹਾਡੇ ਸਾਹਮਣੇ ਆਇਆ ਜੀ। ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਨੀਵੇਂ ਹੋ ਕੇ ਬੇਨਤੀ ਕਰਦਾ, ਤੁਹਾਡੇ ਪੈਰਾਂ 'ਚ ਬਹਿ ਕੇ ਮੈਂ ਤੁਹਾਨੂੰ ਬੇਨਤੀ ਕਰਦਾ ਵਾਂ।
ਆਪਰੇਸ਼ਨ ਹੋ ਜੇ ਮੇਰਾ, ਮੇਰਾ ਬੱਚਾ ਪਲ ਜੇ। ਮੈਂ ਇਹੀ ਡਿਮਾਂਡ ਵੀਰ ਜੀ ਮੰਗਦੀ ਤੁਹਾਡੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਕਾਦੀਆਂ ਲਾਗੇ ਇੱਕ ਪਿੰਡ ਆਏ ਆ। ਉਸ ਪਿੰਡ ਦੇ ਵਿੱਚ ਇੱਕ ਬਹੁਤ ਹੀ ਦੁਖਿਆਰੀ ਭੈਣ ਜੇ, ਜੋ ਭੈਣ ਆਪਣੇ ਦਸ ਸਾਲ ਦੇ ਬੱਚੇ ਦੇ ਨਾਲ ਇੱਕ ਕਿਰਾਏ ਦੇ ਘਰ ਦੇ ਵਿੱਚ ਰਹਿ ਰਹੀ ਆ ਤੇ ਘਰ ਦੇ ਵਿੱਚ ਕੋਈ ਕਮਾਉਣ ਵਾਲਾ ਨਹੀਂ, ਆਪਣੇ ਬੱਚੇ ਨੂੰ ਛੱਡ ਕੇ ਕਿਤੇ ਕਿੱਥੇ ਕਮਾਉਣ ਜਾ ਸਕਦੀ ਆ। ਇਸੇ ਕਰਕੇ ਇਸ ਵੀਡੀਓ ਨੂੰ ਵੇਖ ਕੇ ਕੋਈ ਅੱਗੇ ਨਾ ਲੰਘਿਓ, ਇਸ ਵੀਡੀਓ ਨੂੰ ਸ਼ੇਅਰ ਤੇ ਇਸ ਭੈਣ ਦੀ ਮਦਦ ਹੋਣੀ ਬੜੀ ਜ਼ਿਆਦਾ ਜ਼ਰੂਰੀ ਹੈ। ਤੁਸੀਂ ਤੁਸੀਂ ਸਾਰੇ ਜਾਣੇ ਕਰ ਸਕਦੇ ਜੇ, ਤੁਸੀਂ ਸਾਰੇ ਜਾਣੇ ਇਸ ਬੱਚੇ ਦੀ ਤੁਸੀਂ ਮਦਦ ਕਰ ਸਕਦੇ ਜੇ। ਕਿਉਂ ਕਰ ਸਕਦੇ ਜੇ? ਕਿਉਂਕਿ ਤੁਹਾਡੇ ਕੋਲ ਸਮਰੱਥਾ ਹੈਗੀ ਆ। ਅਸੀਂ ਇਹ ਚਾਹੁੰਦੇ ਆ ਕਿ ਇਹ ਭੈਣ ਆਪਣੇ ਮੂੰਹੋਂ ਸਾਰਾ ਕੁਝ ਦੱਸੇ ਨਾ, ਤੇ ਫਿਰ ਮੇਰੇ ਖਿਆਲ ਦੇ ਵਿੱਚ ਬਹੁਤ ਜ਼ਿਆਦਾ ਚੰਗਾ ਹੋਏਗਾ। ਭੈਣ, ਕੀ ਗੱਲ ਹੋ ਗਈ ਫਿਰ? ਅੱਜ ਚਾਰ ਪੰਜ ਵਾਰੀ ਮੈਨੂੰ ਤੁਹਾਡਾ ਫੋਨ ਆਇਆ ਵਾ ਤੇ
ਹਾਂਜੀ ਵੀਰ ਜੀ, ਮੈਂ ਪੰਜ ਦਿਨ ਦਾ ਬੱਚਾ ਜਿਉਂਦੀ ਮੈਂ ਨਾ ਇਕੱਲੀ ਰਹਿ ਰਹੀ।
ਉਹ ਲਾਗੇ ਕਰ ਲਿਓ। ਹਾਂਜੀ ਹਾਂਜੀ
ਪੰਜ ਦਿਨ ਦਾ ਬੱਚਾ ਸੀ ਵੀਰ ਜੀ, ਮੈਂ ਜੋ ਇਕੱਲੀ ਰਹਿ ਰਹੀ ਇਹਨੂੰ ਲੈ ਕੇ।
ਹਾਂਜੀ।
ਇਹਦਾ ਪਿਤਾ ਜਿਹੜਾ ਸੀ ਉਹ ਕੋਈ ਲੇਡੀਜ਼ ਲੈ ਕੇ ਤੇ ਚਲ ਗਿਆ ਸੀ।
ਅੱਛਾ ਜੀ।
ਹਾਂਜੀ, ਫਿਰ ਮੇਰਾ ਵੀ ਕੇਸ ਵੀ ਚੱਲਦਾ ਰਿਹਾ ਵਾ। ਜਿਹੜੀ ਜਾਇਦਾਦ ਸੀ ਉਹ ਮੇਰੀ ਸੱਸ ਜਿਹੜੀ ਵੱਡੇ ਮੁੰਡੇ ਨਾਲ ਲਾਤੀ ਸਾਰੀ, ਸਾਨੂੰ ਘਰੋਂ ਕੱਢਤਾ ਸੀ।
ਹਾਂਜੀ ਹਾਂਜੀ
ਤੇ ਮੈਂ ਉਦੋਂ ਦਾ ਦਸ ਸਾਲ ਹੋ ਗਏ ਮੈਂ ਪਿਤਾ ਰਹਿੰਦੀ ਹਾਂ। ਪੇਕੇ ਵੀ ਮੇਰੇ ਮਾੜੇ ਗਰੀਬ ਹੀ ਹੋਵੇ ਨਾ, ਮੈਨੂੰ ਝੱਲਿਆ ਨਹੀਂ ਤੇ ਮੈਂ ਉਹਦੀ ਕਿਰਾਏ 'ਤੇ ਰਹਿੰਦੀ ਪਈ ਤੇ ਆਪਣਾ ਦਿਹਾੜੀ ਟੱਪਾ ਕਰਦੀ ਪਈ ਵੀਰ।
ਹਾਂਜੀ।
ਹੁਣ ਮੇਰੀ ਹੱਥ ਬੰਨ੍ਹ ਕੇ ਵੀਰ ਜੀ ਬੇਨਤੀ ਇਹੋ ਆ ਵੀ ਜੋ ਤੁਸੀਂ ਮੇਰਾ ਕੋਈ ਸਹਾਰਾ ਦਿਓ ਤੇ ਕੋਈ ਨਾ ਕੋਈ ਹੈਲਪ ਦੀ ਮੈਨੂੰ ਲੋੜ ਆ।
ਠੀਕ ਹੈ ਜੀ। ਹੂੰ
ਵੀ ਮੈਂ ਕਿਰਾਏ 'ਤੇ ਰਹਿੰਦੀ ਪਈ, ਕਿਰਾਇਆ ਮੇਰਾ ਔਖਾ ਬੜਾ ਨਿਕਲਣਾ ਹੋਇਆ ਪਿਆ।
ਹਾਂਜੀ।
ਹਾਂਜੀ
ਤੇ ਪ੍ਰਸ਼ਾਦਾ ਪਾਣੀ ਕਿਸ ਤਰ੍ਹਾਂ ਚੱਲਦਾ ਫਿਰ ਤੁਹਾਡਾ?
ਵੀ ਜੀ, ਇਸ ਤਰ੍ਹਾਂ ਦਿਹਾੜੀ ਟੱਪਾ ਹੀ ਮੈਂ ਕਰਦੀ ਹਾਂ ਤੇ ਘਰਾਂ 'ਚ ਵੀ ਕੰਮ ਕਰਦੀ ਹਾਂ।
ਦਿਹਾੜੀ ਟੱਪਾ
ਜੇ ਮੈਨੂੰ ਇੱਦਾਂ ਕੋਈ ਬਾਹਰ ਮਿਲ ਜੇ ਤਾਂ ਖੇਤੀ ਖੂਤੀ ਸਬਜ਼ੀਆਂ ਸੁਬਜ਼ੀਆਂ ਪੁੱਟਣ ਦਾ ਮੈਂ ਉਹ ਵੀ ਕਰਦੀ ਹਾਂ।
ਉਹ ਵੀ ਕਰਦੇ।
ਹਾਂਜੀ। ਜੇ
ਬੱਚਾ ਕਿਸ ਤਰ੍ਹਾਂ ਪਾਲਿਆ ਫਿਰ, ਦਸ ਸਾਲ ਦਾ ਕਿਸ ਤਰ੍ਹਾਂ ਕੀਤਾ ਫਿਰ?
ਵੀਰ ਜੀ ਇਸ ਤਰ੍ਹਾਂ ਹੀ ਲੈ ਜਾਂਦੀ ਰਹੀ, ਲੋਕਾਂ ਦੇ ਘਰਾਂ 'ਚ ਝਾੜੂ ਪੋਚਾ ਕਰਦੀ ਰਹੀ ਹਾਂ ਅਤੇ ਉੱਥੇ ਝੁੰਗਲੀ 'ਚ ਪਾ ਲੈਂਦੀ ਰਹੀ ਹਾਂ ਅਤੇ ਇੱਦਾਂ ਹੀ ਵੀਰ ਜੀ ਮੈਂ ਪਾਲਿਆ ਬੱਚਾ, ਬੜਾ ਔਖਾ ਬੱਚਾ ਵੀਰ ਜੀ ਮੈਂ ਪਾਲਿਆ। ਸਾਡੇ ਤਾਂ ਲੋਕਡਾਊਨ ਵਿੱਚ ਹੀ ਵੀਰ ਜੀ ਕਿਸੇ ਨੇ ਹੈਲਪ ਨਹੀਂ ਕੀਤੀ ਹੈਗੀ।
ਸਾਰੇ ਲੋਕਾਂ ਨੂੰ ਅਲੱਗ ਅਲੱਗ ਰਾਸ਼ਨ ਵੰਡਿਆ, ਸਾਨੂੰ ਉਹ ਵੀ ਨਹੀਂ ਕਿਸੇ ਨੇ ਦਿੱਤਾ। ਉੱਤੋਂ ਲੋਕੀ ਉਲਟਾਂ ਦੇ ਲੈ, ਚੰਗੀ ਭਲੀ ਤਾਂ ਹੈਗੀ ਆ, ਤੈਨੂੰ ਕੀ ਗੱਲ ਆ, ਤੂੰ ਜਾਣ ਕੇ ਪਖੰਡ ਕਰਦੀ, ਕਮਾ ਕੇ ਖਾ। ਇੱਕ ਵੀਰ ਜੀ ਮੈਂ ਬੇਨਤੀ ਹੋਰ ਕਰਦੀ ਹਾਂ ਵੀ ਜੇ ਕੋਈ ਮੇਰਾ ਵੀਰ ਚਾਹਵੇ ਤੇ ਮੇਰਾ ਘਰ ਬਣਾ ਦੇ ਤੇ ਮੈਂ ਬਹੁਤ ਧੰਨਵਾਦ ਕਰੂੰਗੀ ਉਹਦਾ। ਭਾਵੇਂ ਮੈਨੂੰ ਇੱਕ ਕਮਰਾ ਹੀ ਬਣਾ ਦੇ, ਮੈਂ ਵੱਧ ਵੀ ਨਹੀਂ ਕਿਸੇ ਕੋਲ ਮੰਗਦੀ, ਸਿਰਫ ਇੱਕ ਕਮਰਾ ਹੀ ਭਾਵੇਂ ਬਣਾ ਦੇ ਮੈਨੂੰ ਕੋਈ। ਮੈਂ ਜ਼ਿਆਦਾ ਵੀ ਨਹੀਂ, ਮੈਂ ਆਂਦੀ ਵੱਡੀਆਂ ਕੋਠੀਆਂ ਪਾ ਦਿਓ ਮੈਨੂੰ, ਮੈਨੂੰ ਇੱਕ ਕਮਰਾ ਸਿਰਫ ਰਹਿਣ ਜੋਗਾ ਦੇ ਦਿਓ, ਬਣਾ ਦਿਓ, ਮੈਂ ਬੜਾ ਧੰਨਵਾਦ।
ਤੁਹਾਡੇ ਕੋਲ ਜਗ੍ਹਾ ਹੈ? ਜਗ੍ਹਾ ਹੈਗੀ ਤੁਹਾਡੇ ਕੋਲ?
ਨਹੀਂ ਵੀਰ ਜੀ, ਕੁਛ ਵੀ ਨਹੀਂ ਹੈਗਾ ਮੇਰੇ ਕੋਲ, ਸਿਰਫ ਮੇਰੇ ਕੋਲ ਇੱਕ ਆਹ ਲਾਲ ਹੀ ਆ, ਇਹਦੇ ਵਾਸਤੇ ਇਹੋ ਮੇਰਾ ਘਰ ਵਾਲਾ ਤੇ ਇਹੋ ਮੇਰਾ ਪੁੱਤ ਤੇ ਇਹੋ ਸਭ ਕੁਛ ਰੱਬ ਆ ਮੇਰਾ।
ਵੇਖੋ ਜੀ, ਇੱਕ ਇੱਕ ਘਰ ਵਾਲੇ ਤੋਂ ਬਗੈਰ ਜ਼ਿੰਦਗੀ ਕੱਟਣੀ ਇੱਕ ਔਰਤ ਲਈ ਕਿੰਨੀ ਜ਼ਿਆਦਾ ਔਖੀ ਹੋ ਜਾਂਦੀ ਹੈ।
ਹਾਂਜੀ।
ਤੇ ਅੱਜ ਉਹ ਮੈਂ ਇਹ ਨਹੀਂ ਕਿ ਇਸ ਭੈਣ ਤੋਂ ਮਹਿਸੂਸ ਕੀਤਾ, ਮੈਂ ਜਿਨ੍ਹਾਂ ਜਿਨ੍ਹਾਂ ਦੇ ਘਰਾਂ ਦੇ ਵਿੱਚ, ਦੁਖੀ ਘਰਾਂ ਦੇ ਵਿੱਚ ਜਾਂਦਾ ਨਾ, ਮੈਨੂੰ ਮਹਿਸੂਸ ਹੁੰਦਾ ਵਾ ਕਿ ਆਪਣੇ ਘਰ ਵਾਲੇ ਤੋਂ ਬਗੈਰ ਆਪਣੇ ਘਰ ਦੇ ਵਿੱਚ ਆਪਣੇ ਬੱਚੇ ਨੂੰ ਪਾਲਣਾ ਇੱਕ ਔਰਤ ਲਈ ਕਿੱਡੀ ਵੱਡੀ ਚੁਣੌਤੀ ਹੁੰਦੀ ਹੈ। ਤੇ ਮੈਨੂੰ ਨਹੀਂ ਲੱਗਦਾ ਕਿ ਇਸ ਭੈਣ ਨੂੰ ਕਿੰਨੀਆਂ ਕੁ ਔਕੜਾਂ ਦਾ ਸਾਹਮਣਾ ਕਰਨਾ ਪਿਆ ਹੋਊਗਾ। ਮੈਨੂੰ ਲੱਗਦਾ ਵਾ ਕਿ ਬਹੁਤ ਜ਼ਿਆਦੀਆਂ ਔਕੜਾਂ ਦਾ ਸਾਹਮਣਾ ਕਰਨਾ ਪਿਆ ਹੋਊਗਾ, ਕਿਉਂਕਿ ਜਿਸ ਤਰ੍ਹਾਂ ਅੱਜ ਦਸ ਸਾਲ ਦਾ ਵਾ ਤੇ ਆਂਦੇ ਆਂਦੇ ਜਦੋਂ ਪੰਜ ਸੱਤ ਦਿਨਾਂ ਦਾ ਸੀ ਉਦੋਂ ਘਰ ਵਾਲਾ ਛੱਡ ਗਿਆ ਸੀ, ਤਲਾਕ ਹੋ ਗਿਆ ਸੀ।
ਪੰ ਪੰਜਾਂ ਦਿਨਾਂ ਦਾ।
ਪੰਜਾਂ ਦਿਨਾਂ ਦਾ ਸੀ, ਪੰਜ ਦਿਨਾਂ ਦਾ ਸੀ ਕਿ ਜਦੋਂ ਕਿ ਬਾਹਰ ਬਹੁਤ ਗਲਤ ਨਜਾਇਜ਼ ਸੰਬੰਧ ਸੀ, ਜਿਸ ਕਰਕੇ ਆਪਣੇ ਘਰ ਵਾਲੇ ਨੂੰ ਛੱਡ ਕੇ ਆਪਣੇ ਸੋਹਣੇ ਵੇਖੋ ਲਾਲ ਨੂੰ ਛੱਡ ਕੇ ਤੇ ਹੋਰ ਕਿਸੇ ਪਾਸੇ ਚਲਾ ਗਿਆ। ਇੱਥੇ ਵੇਖੋ ਉਸ ਭੈਣ ਨੇ ਅੱਜ ਅੱਜ ਦਸ ਸਾਲ ਦਾ ਵਾ, ਅੱਜ ਦਸ ਸਾਲ ਦਾ ਵਾ ਤੇ ਦਸਾਂ ਦਸਾਂ ਸਾਲਾਂ ਦੇ ਵਿੱਚ ਜਦੋਂ ਕੁੱਛੜ ਹੋਊਗਾ, ਜਦੋਂ ਹਜੇ ਤੁਰਦਾ ਨਹੀਂ ਹੋਏਗਾ, ਹਜੇ ਦੋਹਾਂ ਸਾਲਾਂ ਤੋਂ ਥੱਲੇ ਹੋਊਗਾ, ਸਾਲ ਤੋਂ ਥੱਲੇ ਹੋਊਗਾ ਜਦੋਂ, ਉਦੋਂ ਕਿਹੜੇ ਤਰੀਕੇ ਨਾਲ ਆਪਣੇ ਬੱਚੇ ਨੂੰ ਕਮਾ ਕੇ ਖਵਾਇਆ ਹੋਊਗਾ, ਆਪ ਖਾਧਾ ਹੋਊਗਾ। ਇਸੇ ਕਰਕੇ ਇਹ ਜਿਹੜਾ ਦੁੱਖ ਆਪਣੇ ਉੱਤੇ ਝੱਲ ਕੇ ਵੇਖਿਓ, ਆਪਣੇ ਤੇ ਮਹਿਸੂਸ ਕਰਕੇ ਵੇਖਿਓ ਕਿ ਇਸ ਭੈਣ ਦੀ ਮਦਦ ਹੋਣੀ ਲਾਜ਼ਮੀ ਹੈ ਕਿ ਨਹੀਂ ਲਾਜ਼ਮੀ। ਇਹ ਭੈਣ ਆਪਣਾ ਨਾਂ ਕੀ ਹੈ?
ਮੇਰਾ ਨਾਮ ਅਮਰਜੀਤ ਕੌਰ।
ਬਲਜੀਤ ਕੌਰ?
ਨਹੀਂ, ਅਮਰਜੀਤ ਕੌਰ।
ਅਮਰਜੀਤ ਕੌਰ। ਭੈਣ ਅਮਰਜੀਤ ਕੌਰ ਕਾਦੀਆਂ ਦੇ ਲਾਗੇ ਪਿੰਡ ਵਾ। ਤੇ ਆਪਾਂ ਚਾਹੁੰਦੇ ਆ ਕਿ ਤੁਸੀਂ ਸਾਰੇ ਜਾਣੇ ਰਾਸ਼ਨ ਅਸੀਂ ਇਹਨਾਂ ਦਾ ਲਾ ਚੱਲੇ ਆ, ਹਿੰਮਤ ਐਨ ਜੀ ਓ ਤੋਂ ਹਰ ਮਹੀਨੇ ਇਹਨਾਂ ਨੂੰ ਰਾਸ਼ਨ ਪ੍ਰੋਵਾਈਡ ਹੋ ਜਾਇਆ ਕਰੂਗਾ। ਤੇ ਬਾਕੀ ਜਿਹੜੀ ਘਰ ਦੀ ਨੌਬਤ ਵਾ, ਘਰ ਦੇ ਵਿੱਚ ਬੜੀਆਂ ਚੀਜ਼ਾਂ ਦੀ ਲੋੜ ਹੁੰਦੀ ਆ, ਉਹ ਭੈਣ ਨੇ ਆਪਣੇ ਮੂੰਹੋਂ ਰੋ ਕੇ ਦੱਸਿਆ ਵਾ ਕਿ ਸਾਡੀ ਕਿਸੇ ਨੇ ਮਦਦ ਨਹੀਂ ਕੀਤੀ, ਸਾਨੂੰ ਛੇ ਜੇ ਜੇ ਕੁਛ ਦਿੱਤਾ ਵਾ ਤਾਂ ਸ਼੍ਰੀ ਗੁਰੂ ਰਾਮਦਾਸ ਜੀ ਨੇ ਸਾਡਾ ਪ੍ਰਸ਼ਾਦਾ ਪਾਣੀ ਥੋੜ੍ਹਾ ਬਹੁਤਾ ਚਲਾ ਦਿੱਤਾ ਵਾ ਸਾਡਾ।
ਬਸ ਉਹਦੇ ਗਾੜੀ ਝੋਲੀ ਅੱਡੀ ਹੈ ਜਾਂ ਬਾਬੇ ਘੁੰਮਣ ਗਾੜੀ ਝੋਲੀ ਅੱਡੀ, ਹੋਰ ਕਿਸੇ ਦੇ ਗਾੜੀ ਨਹੀਂ ਅੱਡੀ। ਸਾਰੇ ਕੋ ਮੰਗ ਮੰਗ ਵੇਖ ਲਿਆ, ਕਿਸੇ ਨੇ ਨਹੀਂ ਉਲਟ ਉਲਟ ਜਾਮ ਲਾਏ ਆ ਵੀਰ ਜੀ, ਉਹ ਦਿੱਤਾ ਮੈਨੂੰ ਕਿਸੇ ਨੇ ਨਹੀਂ ਹੈਗਾ। ਜਿਹੜੇ ਲੋਕਡਾਊਨ 'ਚ ਮੇਰੇ ਵੀਰ ਜੀ ਪੰਦਰਾਂ ਦਿਨ ਕੱਢੇ, ਮੈਨੂੰ ਪਤਾ ਜਾਂ ਮੇਰੇ ਰੱਬ ਨੂੰ ਪਤਾ, ਜਿੱਦਾਂ ਮੈਂ ਪੁੱਤ ਆਪਣੇ ਪਾਣੀ ਦੇ ਸਿਰ 'ਤੇ ਕੱਢੇ ਆ ਤੇ ਮੇਰਾ ਮੁੰਡਾ ਇੰਨਾ ਬਿਮਾਰ ਬਾਅਦ 'ਚ ਹੋ ਗਿਆ ਸੀ ਨਾ।
ਜਾਂ ਮੈਂ ਬਾਅਦ ਚ ਤ੍ਰਿਪਤ ਬਾਜਵੇ ਗਈ, ਉਹਨੇ ਪੰਜ ਹਜ਼ਾਰ ਰੁਪਈਆ ਮੇਰੀ ਹੈਲਪ ਕੀਤੀ, ਮੈਂ ਮੁੰਡੇ ਦਾ ਇਲਾਜ ਕਰਾਇਆ ਸੀ ਆਣ ਕੇ ਕਾਦੀਆਂ।
ਉਦੋਂ ਉਦੋਂ ਹੋ ਗਿਆ, ਬਿਮਾਰ ਹੋ ਗਿਆ ਸੀ ਉਦੋਂ।
ਚ ਭੁੱਖਾ ਰਹਿ ਰਿਹਾ, ਬਿਮਾਰ ਹੋ ਗਿਆ ਵਿਚਾਰਾ।
ਵੇਖੋ ਜੀ, ਭੁੱਖਾ ਲੋਕਡਾਊਨ ਦੇ ਵਿੱਚ ਆਂਦੇ ਕਿ ਇੰਨੀ ਕੁ ਕਿਸੇ ਨੇ ਹੈਲਪ ਨਹੀਂ ਕੀਤੀ, ਪਿੰਡ ਵਾਲਿਆਂ ਨੇ ਹੈਲਪ ਨਹੀਂ ਕੀਤੀ, ਜਿੱਥੇ ਰਹਿੰਦੇ ਉੱਥੇ ਲਾਗੇ ਬੰਨੇ ਵਾਲਿਆਂ ਨੇ ਹੈਲਪ ਨਹੀਂ ਕੀਤੀ, ਜਿਹੜੇ ਭੈਣ ਭਰਾ ਸੀ, ਜਿਹੜੇ ਸਹੁਰੇ ਘਰ ਜਾਂ ਪੇਕੇ ਘਰ, ਕਿਸੇ ਨੇ ਹੈਲਪ ਨਹੀਂ ਕੀਤੀ। ਪਹਿਲੋਂ ਭੈਣ ਕਹਿ ਚੁੱਕੀ ਆ ਕਿ ਪੇਕਾ ਘਰ ਜਿਹੜਾ ਵਾ ਉਹ ਬਹੁਤ ਗਰੀਬੀ ਦੇ ਵਿੱਚ ਲੰਘ ਰਿਹਾ ਤੇ ਗਰੀਬੀ ਗਰੀਬੀ ਵਾਲਾ ਪਰਿਵਾਰ ਆ, ਤੇ ਉਹ ਆਪਣਾ ਮਸਾਂ ਹੀ ਜਿਹੜਾ ਵਾ ਦੋ ਡੰਗ ਦਾ ਜਿਹੜਾ ਪ੍ਰਸ਼ਾਦਾ ਉਹਨਾਂ ਦਾ ਚੱਲਦਾ ਵਾ, ਤੇ ਉਹ ਕਿਹੜੇ ਤਰੀਕੇ ਨਾਲ ਇਹਨਾਂ ਦੀ ਮਦਦ ਕਰ ਦਿੰਦੇ। ਇਸੇ ਕਰਕੇ ਆਉਂਦੇ ਕਿ ਤ੍ਰਿਪਤ ਬਾਜਵਾ ਜੀ ਜਿਹੜੇ ਵੀ ਇੱਥੋਂ ਦੇ ਐਮ ਐਲ ਏ ਸੀ, ਇੱਥੋਂ ਦੇ
ਕਾਦੀਆਂ ਦੇ, ਹਾਂਜੀ, ਉਹਨਾਂ ਕੋਲ ਮੈਂ ਗਈ ਹਾਂ ਤੇ ਉਹਨਾਂ ਨੇ ਫਿਰ ਦਿੱਤਾ ਮੇਰਾ ਪੰਜ ਹਜ਼ਾਰ ਰੁਪਈਆ ਦਿੱਤਾ। ਮੈਂ ਆਖਿਆ ਉਹਨਾਂ ਫਿਰ ਲਿਆ ਕੇ ਇਲਾਜ ਕਰਾਇਆ ਬੱਚੇ ਦਾ।
ਬੱਚੇ ਦਾ ਇਲਾਜ ਕਰਾਇਆ ਕਿ ਇਲਾਜ ਕਿਉਂ, ਵੇਖੋ ਬਿਮਾਰ ਕਿਉਂ ਹੋਇਆ ਕਿ ਆਂਦੇ ਕਿ ਵੀਹ ਦਿਨ ਲਗਾਤਾਰ ਭੁੱਖਾ ਰਿਹਾ ਬੱਚਾ, ਵੀਹ ਦਿਨ ਜਿਹੜੇ ਆ ਪਾਣੀ ਦੇ ਪਾਣੀ ਦੇ ਸਹਾਰੇ ਬੱਚਾ ਜਿਹੜਾ ਵਾ ਜਿਉਂਦਾ ਰਿਹਾ ਜਿਹੜਾ। ਹੁਣ ਇੱਥੋਂ ਤੁਸੀਂ ਗਰੀਬੀ ਦਾ ਤੁਸੀਂ ਲਾ ਸਕਦੇ ਜੇ ਕਿ ਇਹਨਾਂ ਦੇ ਇਹਨਾਂ ਦੇ ਉੱਤੇ ਗਰੀਬੀ ਕਿੰਨੀ ਕੁ ਹੋਏਗੀ। ਇਸੇ ਕਰਕੇ ਸਾਨੂੰ ਸਾਰੇ ਭੈਣ ਭਰਾਵਾਂ ਨੂੰ ਇਹਨਾਂ ਦੇ ਲਈ ਅੱਗੇ ਆ ਕੇ ਖੁੱਲ੍ਹ ਕੇ ਮਦਦ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ। ਸਾਡੇ ਬਾਰੇ ਕਿੱਥੋਂ ਪਤਾ ਲੱਗਾ ਸੀ?
ਸਾਡੇ ਬਾਰੇ ਵੀਰ ਜੀ ਮੈਂ ਫੋਨ ਦੇ ਉੱਤੋਂ ਵੀਡੀਓ ਵੇਖੀ ਹੈ।
ਇਹ ਵੀਡੀਓ ਜਿਹੜੇ ਸੇਵਾਵਾਂ ਦੀ ਵੀਡੀਓ ਚੱਲਦੀਆਂ ਨੇ।
ਹਾਂਜੀ, ਫੋਨ ਦੇ ਉੱਤੋਂ, ਹਾਂਜੀ ਹਾਂਜੀ ਹਾਂਜੀ।
ਹਾਂਜੀ,
ਅਤੇ ਜੋ ਤੁਸੀਂ ਭੈਣ ਸਿਮਰਨ ਦਾ ਬੱਚਿਆਂ ਦਾ ਤੁਸੀਂ ਦੇ ਵੇਖ ਕੇ ਆਏ, ਫਿਰ ਮੈਨੂੰ ਉਦੋਂ ਵੇਖ ਕੇ ਆਖਿਆ ਮੈਂ ਵੀ ਮੈਂ ਵੀ ਵੀਡੀਓ ਕੱਢ ਕੇ ਮੈਂ ਫਿਰ ਤੁਹਾਨੂੰ ਫੋਨ ਲਾਇਆ ਵੀਰ ਜੀ। ਮੈਨੂੰ ਉਹਨਾਂ ਦਾ ਬੜਾ ਦੁੱਖ ਆਇਆ, ਮੈਂ ਬੜਾ ਦਿਨ ਦਿਲ 'ਤੇ ਲਾ ਖੜੀ, ਬੜਾ ਦਿਨ ਰੋਂਦੀ ਰਹੀ ਵੀ ਕੀ ਇਹ ਬੱਚੇ ਉਹ ਵੀ ਦੱਸ। ਮੈਂ ਤਾਂ ਨਹੀਂ, ਮੈਂ ਆਪਣੇ ਫਿਰ ਵੀ ਮਾਂ ਨਾਲ ਖੜ੍ਹੀ ਹਾਂ, ਉਹ ਵੀ ਬੱਚੇ ਧੰਨ ਜਿਗਰਾ ਜਿਹੜੇ ਮਾਂ ਪਿਓ ਤੋਂ ਬਗੈਰ। ਫਿਰ ਮੈਂ ਇੱਕ ਸਬਰ ਕਰਨੀ ਵੀ ਰੱਬਾ, ਫਿਰ ਵੀ ਚਲੋ ਕਿਰਾਏ 'ਤੇ ਰਹਿਣ ਤਾਂ ਰਹਿਣ ਡੇ ਹਾਂ, ਟੱਬਰ ਵਾਸੀ ਦਾ ਤਾਂ ਫਿਰ ਵੀ ਡੇ, ਉਹ ਵੀ ਤਾਂ ਡੇ ਆ ਦਿਨ ਪਾਲਣ ਚ, ਝੁੱਗੀਆਂ ਵਾਲੇ ਵੀ ਪਾਲਣ ਡੇ। ਸਿਰਫ ਇੱਕ ਰੱਬ ਗਾੜੀ ਅਰਦਾਸ ਕੀਤੀ ਵੀ ਰੱਬਾ ਜੇ ਦੇ ਦੇਗਾ ਤਾਂ ਖਾ ਲਾਂਗੇ। ਵਾਹਿਗੁਰੂ ਹੀ।
ਵੇਖੋ ਇੱਕ ਸ਼ੇਅਰ ਦੇ ਨਾਲ ਮੈਂ ਹਰ ਵੀਡੀਓ ਦੇ ਵਿੱਚ ਤੁਹਾਨੂੰ ਬੋਲਦਾ ਹੁੰਦਾ ਕਿ ਇੱਕ ਸ਼ੇਅਰ ਦੇ ਨਾਲ ਕਿਸੇ ਦੀ ਮਦਦ ਹੋ ਸਕਦੀ ਆ। ਹੁਣ ਤੁਹਾਡੇ ਵੱਲੋਂ ਕੀਤੀ ਗਈ ਸ਼ੇਅਰ ਜਿਹੜੀ ਆ ਉਹ ਇਸ ਭੈਣ ਤੱਕ, ਇਸ ਬੱਚੇ ਤੱਕ ਵੀਡੀਓ ਪਹੁੰਚੀ ਤੇ ਇਹਨਾਂ ਨੇ ਸੰਪਰਕ ਕੀਤਾ ਹਿੰਮਤ ਐਨ ਜੀ ਓ ਦੇ ਨਾਲ, ਆ ਕੇ ਸੰਪਰਕ ਕੀਤਾ ਤੇ ਸੰਪਰਕ ਕਰਕੇ ਵੇਖੋ ਅੱਜ ਤੁਹਾਡੇ ਸਾਹਮਣੇ ਬੈਠੇ ਇਸ ਭੈਣ ਦੇ ਘਰੇ ਬੈਠੇ ਅਸੀਂ। ਤੇ ਇਹ ਜਿਹੜਾ ਤੁਸੀਂ ਘਰ ਵੇਖ ਰਹੇ ਜੇ ਨਾ, ਇਹ ਘਰ ਵੀ ਕਿਰਾਏ ਤੇ ਆ। ਆਂਦੇ ਕਿ ਸਾਲ ਹੋ ਗਿਆ ਸਾਨੂੰ ਇੱਥੇ ਆਏ ਨੂੰ। ਆਂਦੇ ਟੱਪਰ ਵਾਸੀਆਂ ਵਾਂਗੂ ਕਦੇ ਕਿਤੇ ਬਹਿੰਦੇ ਆ, ਕਦੇ ਕਿਤੇ ਬਹਿੰਦੇ ਆ। ਆਂਦੇ ਕਦੇ ਕੋਈ ਕੱਢ ਦਿੰਦਾ ਵਾ, ਕਿਤੇ ਕੋਈ ਕੱਢ ਦਿੰਦਾ ਵਾ, ਤੇ ਅੱਜ ਆਂਦੇ ਇੱਕ ਸਾਲ ਹੋ ਗਿਆ ਵਾ ਤੇ ਹਜੇ ਵੀ ਨਹੀਂ ਪਤਾ ਕਿ ਇੱਥੇ ਪੱਕੇ ਟਿਕਾਣਾ ਹੈਗਾ ਕਿ ਨਹੀਂ ਹੈਗਾ। ਕਿਰਾਇਆ ਵੀ ਕਿਰਾਇਆ ਜਿਹੜਾ ਵਾ ਮਸਾਂ ਹੀ ਨਿਕਲਦਾ ਜੀ। ਜੋ ਕੁਛ ਆਫ ਕੈਮਰਾ ਮੈਂ ਭੈਣ ਨੂੰ ਪੁੱਛਿਆ ਵਾ, ਭੈਣ ਦਾ ਸਰੀਰ ਵੀ ਠੀਕ ਨਹੀਂ ਹੈਗਾ, ਪਿੱਤੇ ਦਾ ਆਪਰੇਸ਼ਨ ਹੋਣਾ ਵਾ, ਪ੍ਰਸ਼ਨ ਜੋਗੇ ਜਿਹੜੇ ਆ, ਇੱਕ ਪ੍ਰਸ਼ਨ ਕੀ ਇੱਕ ਦਵਾਈ ਜੋਗੇ ਪੈਸੇ ਨਹੀਂ ਹੈਗੇ।
ਤੇ ਸਾਨੂੰ ਹੰਬਲਾ ਇਹ ਮਾਰਨਾ ਚਾਹੀਦਾ, ਜਿਹੜੇ ਬਾਹਰਲੇ ਮੁਲਕਾਂ ਦੇ ਵਿੱਚ ਬੈਠੇ ਆ, ਜਿਹੜੇ ਵੀਰ ਬਹੁਤ ਜ਼ਿਆਦੀਆਂ ਸੋਹਣੀਆਂ ਕਮਾਈਆਂ ਕਰਦੇ ਨਾ, ਉਹਨਾਂ ਨੂੰ ਇੱਕ ਛੋਟੀ ਜੀ ਰਕਮ ਆਉਣੀ, ਛੋਟੀ ਜੀ ਇੱਕ ਟੋਕਨ ਮਨੀ ਆਉਣੀ, ਟੋਕਨ ਮਨੀ। ਅਸੀਂ ਸਾਰੇ ਜਾਣੇ ਹੰਬਲਾ ਮਾਰੀਏ ਕਿ ਇਸ ਭੈਣ ਦਾ ਸਭ ਤੋਂ ਪਹਿਲਾਂ ਪਿੱਤੇ ਦਾ ਆਪਰੇਸ਼ਨ ਕਰਾ ਦਈਏ। ਕਿਉਂ ਭੈਣ ਜੀ?
ਹਾਂਜੀ।
ਕਿਉਂਕਿ ਪਿੱਤੇ ਦਾ ਆਪਰੇਸ਼ਨ ਹੋਣਾ ਬਹੁਤ ਜ਼ਿਆਦਾ ਲਾਜ਼ਮੀ ਤਾਂ ਕਰਕੇ, ਕਿਉਂਕਿ ਜੇ ਪਿੱਤਾ ਫਟ ਗਿਆ ਤੇ ਮੌਤ ਵੀ ਹੋ ਸਕਦੀ ਹੈ ਜੇ ਉਹ ਟਾਈਮ ਤੇ ਨਾ ਕਰਾਇਆ ਗਿਆ। ਭੈਣ, ਕਦੋਂ ਤੋਂ ਸ਼ਿਕਾਇਤ ਆਈ ਹੈ?
ਇਹ ਘੱਟ ਤੋਂ ਘੱਟ ਵੀਰ ਜੀ ਡੇਢ ਸਾਲ ਹੋ ਗਿਆ ਤੇ ਮੈਂ ਤਾਂ ਦਵਾਈਆਂ ਖਾ ਕੇ ਟਾਈਮ ਸਾਰਨ ਡਈ ਹਾਂ। ਰਾਤੀ ਮੈਂ ਬੜਾ ਤੜਫਣ ਡਈ ਹਾਂ ਤੇ ਉਹ ਦਵਾਈ ਮੁੱਕ ਗਈ ਤੇ ਉਹੀ ਲੈਣ ਜਾਣਾ ਮੈਂ ਦਵਾਈ ਵੀ ਦਰਦ ਵਾਲੀ ਮੁੱਕਣ ਨਹੀਂ ਦਿੰਦੀ ਵੀ ਲੈ ਆਉਂਦੀ ਗੋਲੀਆਂ।
ਹਾਂਜੀ, ਮੈਂ ਕਿ ਇੱਕ ਇੱਥੋਂ ਜਿਹੜੀਆਂ ਹਿੰਮਤ ਐਨ ਜੀ ਦੇ ਲੈਬੋਰਟਰੀਜ਼ ਚੱਲਦੀਆਂ ਵਾ, ਉਹ ਇਸੇ ਕਰਕੇ ਖੋਲੀਆਂ ਸੀ ਕਿ ਇੱਕ ਵਨ ਟਾਈਮ ਰਿਲੀਫ ਲਈ ਦਵਾਈ ਲੈ ਲੈਂਦੇ ਆ, ਟੈਸਟਾਂ ਖੋਣ ਲੋਕੀ ਰਹਿ ਜਾਂਦੇ ਸੀ।
ਹਾਂਜੀ।
ਅੱਜ ਉਹੋ ਹੀ ਕੇਸ ਤੁਹਾਡੇ ਸਾਹਮਣੇ ਆਇਆ ਜੀ। ਤੇ ਮੈਂ ਆਸ ਕਰਦਾ ਵਾਂ ਕਿ ਜਿਹੜੇ ਜਿਹੜੇ ਮੇਰੀ ਆਵਾਜ਼ ਜਿੱਥੋਂ ਜਿੱਥੇ ਤੱਕ ਪਹੁੰਚਦੀ ਹੈ ਨਾ, ਤੁਹਾਡਾ ਬਸ ਇੱਕੋ ਇੱਕ ਕੰਮ ਜੇ, ਤੁਸੀਂ ਬਸ ਵੀਡੀਓ ਨੂੰ ਸ਼ੇਅਰ ਕਰ ਦਿਓ ਤੁਸੀਂ, ਕਿਉਂਕਿ ਇਸ ਬੱਚੇ ਦੀ ਮਨਸੁਖ ਸਿੰਘ ਮਨਸੁਖ ਰਾਜ ਸਿੰਘ ਮਨਸੁਖ ਰਾਜ ਸਿੰਘ ਦੀ ਮਦਰ ਦੀ ਜਿਹੜੀ ਆ ਮਦਦ ਤੁਸੀਂ ਕਰ ਸਕਦੇ ਜੇ।
ਮੈਂ ਸੁਖਰਾਜ।
ਤੁਸੀਂ ਮੇਰੀ ਹੱਥ ਬੰਨ ਕੇ ਤੁਹਾਨੂੰ ਬੇਨਤੀ ਹੈ, ਤੁਹਾਨੂੰ ਹੱਥ ਬੰਨ ਕੇ ਬੇਨਤੀ ਹੈ ਕਿ ਇਸ ਭੈਣ ਦੇ ਇਲਾਜ ਦੇ ਲਈ ਸਾਨੂੰ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ, ਸਾਨੂੰ ਸਾਰਿਆਂ ਨੂੰ ਹੰਬਲਾ ਮਾਰਨਾ ਚਾਹੀਦਾ ਵਾ ਕਿ ਜੇ ਸਾਡੇ ਟੋਕਨ ਮਨੀ ਕਰਕੇ, ਇੱਕ ਛੋਟੀ ਜਿਹੀ ਮਨੀ ਕਰਕੇ ਜੇ ਇਸ ਭੈਣ ਦਾ ਇਲਾਜ ਹੋ ਜੇ ਤੇ ਇਸ ਤੋਂ ਵੱਡਾ ਸਕੂਨ ਕੀ ਹੋ ਸਕਦਾ? ਮੇਰੇ ਲਈ ਸਭ ਤੋਂ ਵੱਡਾ ਸਕੂਨ ਹੋਏਗਾ ਜੇ ਭੈਣ ਦਾ ਇਲਾਜ ਹੋ ਜੇ। ਇਸੇ ਕਰਕੇ ਹੱਥ ਬੰਨ ਕੇ ਬੇਨਤੀ ਆ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਹੱਥ ਬੰਨ ਕੇ ਬੇਨਤੀ ਆ, ਇਸ ਪਰਿਵਾਰ ਦੀ ਬਾਂਹ ਤੁਸੀਂ ਫੜੋ। ਹੱਥ ਬੰਨ ਕੇ ਬੇਨਤੀ ਆ ਕਿ ਇਸ ਬੱਚੇ ਦਾ ਸਹਾਰਾ ਅਸੀਂ ਸਾਰੇ ਜਾਣੇ ਬਣੀਏ। ਤੇ ਤੁਸੀਂ ਵੀਡੀਓ ਦੇ
ਇਹਦਾ YouTube ਤੇ ਚੈਨਲ ਵੀ ਬਣਿਆ ਬੱਚੇ ਦਾ।
ਹਾਂਜੀ,
YouTube ਤੇ ਚੈਨਲ ਵੀ ਬਣਾਇਆ ਵਾ ਸਰ ਨੇ ਸਕੂਲ ਦੇ ਨੇ।
ਅੱਛਾ ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂਜੀ, ਇੱਥੇ ਵੇਖੋ ਜੀ, ਬੱਚੇ ਨੂੰ ਤੁਸੀਂ ਪਹਿਲੀਆਂ ਜਿਹੜੇ ਸ਼ਾਰਟਸ ਦੇ ਵਿੱਚ ਤੁਸੀਂ ਵੇਖ ਲਿਆ ਵਾ ਕਿ ਬੱਚਾ ਹਾਰਮੋਨੀਅਮ ਸਿੱਖ ਰਿਹਾ, ਜਦ ਕਿ ਮਾਂ ਵੀ ਅੰਮ੍ਰਿਤਧਾਰੀ ਆ ਤੇ ਬੱਚਾ ਵੀ ਅੰਮ੍ਰਿਤਧਾਰੀ ਸਿੱਖ ਆ। ਤੇ ਸਾਨੂੰ ਅੰਮ੍ਰਿਤਧਾਰੀਆਂ ਸਿੱਖ ਜਿਹੜੇ ਆ, ਜੋ ਇਸ ਤਰ੍ਹਾਂ ਕਿਤੇ ਰੁਲਦੇ ਫਿਰਨ ਤੇ ਸਾਡੇ ਲਈ ਕੋਈ ਚੰਗੀ ਗੱਲ ਨਹੀਂ ਹੈਗੀ। ਹਾਰਮੋਨੀਅਮ ਸਿੱਖ ਰਿਹਾ ਵਾ, ਪਤਾ ਨਹੀਂ ਇਹਨਾਂ ਨੇ ਗਾਂਹ ਜਾ ਕੇ ਸਾਡੀਆਂ ਸੇਵਾਵਾਂ ਨਹੀਂ ਕਰਨੀਆਂ। ਸਾਡੀਆਂ ਗਾਂਹ ਜਾ ਕੇ ਕਈ ਕਈ ਮਿਸਾਲਾਂ ਐਸੀਆਂ ਹੈਗੀਆਂ ਨੇ ਕਿ ਜਿਹੜੀਆਂ ਮਿਸਾਲਾਂ ਪਹਿਲੋਂ ਬਹੁਤ ਗਰੀਬੀ ਦਾਵੇ ਦੇ ਵਿੱਚ ਬਚਪਨ ਕੱਢਿਆ, ਜਦੋਂ ਜਵਾਨੀ ਅਵਸਥਾ ਦੇ ਵਿੱਚ ਆਏ, ਕੋਈ ਗੁਣ ਸਿੱਖਿਆ, ਗੁਣ ਤੋਂ ਬਾਅਦ ਜਦੋਂ ਉਹਨਾਂ ਨੇ ਉਸ ਗੁਣ ਦੇ ਉੱਤੇ ਅਮਲ ਕੀਤਾ ਤੇ ਉਸ ਤੋਂ ਬਾਅਦ ਜਿਹੜਾ ਵਾ ਲਹਿਰਾ ਬਹਿਰਾ ਕਰਤੀਆਂ ਤੇ ਲੋਕਾਂ ਨੂੰ ਉਹ ਮਦਦ ਦੇਣ ਡਿਆ ਪਏ ਉਦੋਂ। ਹੁਣ ਸਾਨੂੰ ਨਹੀਂ ਪਤਾ ਕੀ ਲੇਖ ਆ, ਪਰ ਮੈਨੂੰ ਇਸ ਤਰ੍ਹਾਂ ਲੱਗਦਾ ਵਾ ਕਿ ਜਿਸ ਤਰ੍ਹਾਂ ਆਪਣੇ ਮਾਂ ਦੀ ਜਿਹੜੀ ਗਰੀਬੀ ਇਹ ਬੱਚਾ ਹਟਾ ਹਟਾਏਗਾ, ਦੂਰ ਕਰੇਗਾ।
ਇਸੇ ਕਰਕੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਇਸ ਪਰਿਵਾਰ ਦੀ, ਮੈਂ ਬਾਰ-ਬਾਰ ਤੁਹਾਨੂੰ ਬੇਨਤੀ ਕਰਦਾ ਵਾਂ, ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਨੀਵੇਂ ਹੋ ਕੇ ਬੇਨਤੀ ਕਰਦਾ, ਤੁਹਾਡੇ ਪੈਰਾਂ 'ਚ ਬਹਿ ਕੇ ਮੈਂ ਤੁਹਾਨੂੰ ਬੇਨਤੀ ਕਰਦਾ ਵਾਂ ਕਿ ਇਸ ਪਰਿਵਾਰ ਦੀ ਬਾਂਹ ਅਸੀਂ ਫੜੀਏ ਸਾਰੇ ਜਣੇ, ਅਸੀਂ ਫੜੀਏ ਸਾਰੇ ਜਣੇ। ਕਿ ਮੇਰੇ ਕੋ ਬਸ ਮੇਰੇ ਅੱਖਾਂ ਦੇ ਵਿੱਚ ਅੱਥਰੂ ਨਹੀਂ, ਪਰ ਪਰ ਮੇਰਾ ਦਿਲ ਰੋਂਦਾ ਵਾ ਕਿ ਮੈਂ ਐਸੀਆਂ ਐਸੀਆਂ ਭੈਣਾਂ ਦੇ ਜਦੋਂ ਦੁੱਖ ਮੈਂ ਰੋਜ਼ਾਨਾ ਵੇਖਣਾ, ਪਰ ਮੈਂ ਵੀਡੀਓ ਬਹੁਤ ਘੱਟ ਜਾਣਿਆਂ ਦੀ ਮੈਂ ਆਪਣੇ ਚੈਨਲ ਦੇ ਉੱਤੇ ਪਾਉਂਦਾ ਵਾਂ, ਕਿਉਂਕਿ ਮੇਰੇ ਕੋ ਹਰ ਜਗ੍ਹਾ ਮਦਦ ਨਹੀਂ ਹੁੰਦੀ। ਕਿ ਮੈਂ ਜਿਹੜਾ ਬਹੁਤ ਜ਼ਿਆਦਾ ਤਗੜਾ ਕੇਸ ਹੋਵੇ ਉਸ ਕੇਸ ਨੂੰ ਮੈਂ ਫੜ ਕੇ ਤੇ ਅਗਲੇ ਪਾਸੇ ਤੁਹਾਡੇ ਸਾਹਮਣੇ ਲੈ ਆਉਣਾ। ਹੁਣ ਤੁਹਾਡੇ ਉੱਤੇ ਆ ਕਿ ਤੁਸੀਂ ਇਹਨਾਂ ਦੀ ਮਦਦ ਕਰਨੀ ਕਿ ਨਹੀਂ ਕਰਨੀ, ਤੁਹਾਡੇ ਉੱਤੇ। ਮੈਨੂੰ ਇਸ ਚੀਜ਼ ਦਾ ਮੈਨੂੰ ਕੋਈ ਇਲਮ ਨਹੀਂ ਆ ਕਿ ਇਹਨਾਂ ਦੀ ਮਦਦ ਕਿੰਨੀ ਆਉਣੀ ਆ, ਆਉਣੀ ਵੀ ਆ ਕਿ ਨਹੀਂ ਵੀ ਆਉਣੀ, ਪਰ ਮੈਂ ਬਾਰ-ਬਾਰ ਇੱਕ ਨੀਵੇਂ ਬਣ ਕੇ, ਨੀਵੇਂ ਹੋ ਕੇ ਤੁਹਾਡੇ ਚਰਨਾਂ ਦੇ ਵਿੱਚ ਮੈਂ ਤੁਹਾਨੂੰ ਬੇਨਤੀ ਕਰਦਾ ਵਾਂ ਕਿ ਇਸ ਪਰਿਵਾਰ ਦੀ ਬਾਂਹ ਫੜਿਓ। ਤੁਸੀਂ ਭੈਣ ਜੀ ਆਪਣੇ ਵੱਲੋਂ ਗੁਹਾਰ ਲਾ ਦਿਓ, ਤੁਸੀਂ ਬੇਨਤੀ ਕਰ ਦਿਓ ਤੁਸੀਂ।
ਮੈਂ ਵੀਰ ਜੀ ਇਹੋ ਬੇਨਤੀ ਕਰਦੀ ਹਾਂ ਵੀ ਇੱਕ ਮੇਰੀ ਘਰ ਦੀ ਮਦਦ ਕਰ ਦਿਓ, ਭਾਵੇਂ ਮੈਂ ਤੇ ਵਾਰ ਵਾਰ ਇਹੀ ਆਨੀ ਮੈਨੂੰ ਇੱਕ ਕਮਰਾ ਹੀ ਬਣਾ ਦਿਓ, ਮੈਂ ਵੱਧ ਨਹੀਂ ਮੰਗਦੀ, ਮੈਨੂੰ ਇੱਕ ਸਿਰਫ ਬਹਿਣ ਜੋਗੀ ਛੱਤ ਦੇ ਦਿਓ ਬਸ, ਠੀਕ ਹੈ। ਤੇ ਬਾਕੀ ਮੇਰਾ ਜਿਹੜਾ ਵਾ ਹੈਲਪ ਥੋੜ੍ਹੀ ਜਿਹੀ ਕਰ ਦਿਓ, ਮੇਰਾ ਆਪਰੇਟ ਹੋ ਜਾਏ, ਜਿਹੜਾ ਆਪਰੇਸ਼ਨ ਹੋ ਜਾਏ ਮੇਰਾ, ਮੇਰਾ ਬੱਚਾ ਪਲ ਜਾਏ। ਮੈਂ ਇਹੀ ਡਿਮਾਂਡ ਵੀਰ ਜੀ ਮੰਗਦੀ ਤੁਹਾਡੇ ਕੋਲ।
ਹੱਥ ਬੰਨ੍ਹ ਕੇ ਬੇਨਤੀ ਹੈ ਜੀ ਤੁਹਾਡੀ ਗਾੜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਸਾਹਮਣੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਾਨੂੰ ਇੱਕ ਕਮਰਾ ਜਾਂ ਘਰ ਬਣਾ ਦਿਓ ਅਤੇ ਮੇਰੀ ਮੰਮਾ ਜੀ ਦੇ ਆਪਰੇਸ਼ਨ ਲਈ ਮਦਦ ਕਰ ਦਿਓ। ਮੈਂ ਆਪ ਜੀ ਦੇ ਸਾਹ ਹੱਥ ਹੱਥ ਬੰਨ੍ਹ ਕੇ ਬੇਨਤੀ ਕਰਦਾ ਜੀ। ਮੈਂ ਅਤੇ ਮੇਰੀ ਮੰਮਾ ਜੀ ਇਕੱਲੇ ਕਿਰਾਏ 'ਤੇ ਘਰ 'ਤੇ ਅਤੇ ਕਿਰਾਇਆ ਵੀ ਸਾਥੋਂ ਮਸਾਂ ਮਸਾਂ ਹੀ ਨਿਕਲਦਾ, ਅਤੇ ਮੈਂ ਆਪ ਜੀ ਨੂੰ ਬੇਨਤੀ ਕਰਦਾ ਕਿ ਸਾਨੂੰ ਭਾਵੇਂ ਇੱਕ ਕਮਰਾ ਹੀ ਬਣਾ ਦਿਓ, ਆਪਾਂ ਜ਼ਿਆਦਾ ਨਹੀਂ ਕੁਛ ਮੰਗਦੇ, ਅਤੇ ਮੇਰੇ ਮੰਮਾ ਜੀ ਦਾ ਆਪਰੇਟ ਕਰਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।